ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ ਚੈਨਲ YouTube ਦੇ ਉੱਤੇ ਸਬਸਕ੍ਰਾਈਬ ਨਹੀਂ ਕੀਤਾ, ਮੇਰਾ ਭਰਾ YouTube ਦੇ ਉੱਤੇ ਜਾ ਕੇ ਸਬਸਕ੍ਰਾਈਬ ਕਰ ਲਓ। Facebook ਤੇ ਵੀ ਆਪਣਾ ਚੈਨਲ Rana T V ਹੈ, ਉੱਥੇ ਜਾ ਕੇ ਵੀ ਤੁਸੀਂ ਫੋਲੋ ਕਰ ਸਕਦੇ ਆ। ਤੇ ਐਡ ਨੰਬਰ ਵੀਰੇ ਸਾਡੇ ਥੱਲੇ ਚੱਲਦੇ ਹੁੰਦੇ ਆ, ਸਾਨੂੰ ਉਹਨਾਂ ਤੇ ਸੰਪਰਕ ਕਰ ਸਕਦੇ ਆ। ਜਿਹੜੇ ਦੋ ਐਡ ਨੰਬਰ ਆ ਉਹ ਆਪਣੇ ਉਧਰ ਇੰਡੀਆ 'ਚ ਪੰਜਾਬ ਮੁੰਡਿਆਂ ਦੇ ਆ, ਇੱਕ ਸਤਾਨਵੇਂ ਅੱਠ ਸਤਾਰਾਂ ਜ਼ੀਰੋ ਪੰਦਰਾਂ ਦਸ, ਇਹ ਮੇਰਾ ਨੰਬਰ ਆ। ਤੁਸੀਂ ਜੇ ਵੀਡੀਓ ਪਾਉਣੀ ਵੀ ਆ ਤਾਂ ਇਹਦੇ ਤੇ ਮੈਨੂੰ ਤੁਸੀਂ ਵੀਡੀਓ ਸੈਂਡ ਕਰ ਸਕਦੇ ਆ। ਲੋ ਦੋਸਤੋ, ਅੱਜ ਆਪਾਂ ਐਡ ਕਰਨ ਜਾ ਰਹੇ ਆ ਇੱਕ ਡੌਗ ਮੈਡੀਕਲ ਖੁੱਲਿਆਗਾ ਡੌਗ ਕੁੱਤਿਆਂ ਵਾਸਤੇ, ਉਹਦੀ ਐਡ ਐਡ ਕਰਨ ਜਾ ਰਹੇ ਆ।
ਲੋ ਦੋਸਤੋ, ਇਹ ਜਿਹੜੀ ਮੈਡੀਕਲ ਖੁੱਲਿਆ ਇਹ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਅਮਨ ਮੈਡੀਕਲ ਖੁੱਲਿਆ ਵੀਰੇ। ਇਹ ਸਪੈਸ਼ਲ ਇੱਥੇ ਕੁੱਤਿਆਂ ਵਾਸਤੇ ਪੈਟਾਗਿਰੀ ਹੋ ਗਈ, ਬੌਲਾਂ ਹੋ ਗਈਆਂ ਰੋਟੀ ਪਾਉਣ ਵਾਲੀਆਂ, ਜਾਂ ਕੁੱਤਿਆਂ ਦੀ ਕੋਈ ਵੀ ਐਕਸੈਸਰੀ ਹੋ ਗਈ, ਇਹ ਬਾਈ ਦੇ ਮੈਡੀਕਲ ਖੋਲ੍ਹਿਆ, ਠੀਕ ਹੈ। ਇੱਥੇ ਹਰ ਪ੍ਰਕਾਰ ਦੇ ਜਿਵੇਂ ਵੈਕਸੀਨ ਕੀਤੀ ਜਾਂਦੀ ਆ ਹੈ ਨਾ ਡੋਗਾਂ ਦੀ, ਅਤੇ ਜੇ ਕਿਸੇ ਨੇ ਡ ਅਸੈਸਰੀ ਲੈਣੀ ਆ, ਪੈਟਾਗਿਰੀ ਲੈਣੀ ਆ ਜਾਂ ਹੋਰ ਕੋਈ ਵੀ ਮੈਡੀਸਨ ਲੈਣੀ ਆ, ਅਤੇ ਇਹ ਤੁਸੀਂ ਇੱਥੋਂ ਵੀਰੇ ਮੈਡੀਕਲ ਤੋਂ ਖਰੀਦ ਸਕਦੇ ਆ। ਇਹ ਮੈਡੀਕਲ ਬਾਬੇ ਅਰਜਨ ਸਿੱਖ ਦੀਆਂ ਦੁਕਾਨਾਂ ਵੱਜਦੀਆਂ, ਉੱਥੇ ਪਹਿਲੀ ਨੰਬ ਇੱਕ ਨੰਬਰ ਦੁਕਾਨ ਆ ਜਿਹੜੀ, ਉੱਥੇ ਖੁੱਲ੍ਹਿਆ ਮੇਰਾ ਭਰਾ। ਕੋਈ ਵੀ ਕਿਸੇ ਵੀ ਪ੍ਰਕਾਰ ਦੀ ਤੁਸੀਂ ਦਵਾਈ ਲੈਣੀ ਆ ਜਾਂ ਪੈਟਾਗਿਰੀ ਲੈਣੀ ਆ ਜਾਂ ਕੁੱਤਿਆਂ ਦੀ ਵੈਕਸੀਨ ਕਰਾਉਣੀ ਆ ਜਾਂ ਕੋਈ ਕੁੱਤਾ ਬਿਮਾਰ ਠਮਾਰ ਹੈਗਾ, ਉਹਦੀ ਉਹ ਉਹਦੇ ਵਾਸਤੇ ਬੋਤਲਾਂ ਬਾਤਲਾਂ, ਯਾਨੀ ਕਿ ਟੋਟਲੀ ਬਾਈ ਸਾਰਾ ਪ੍ਰਬੰਧ ਕੀਤਾ ਹੋਇਆ। ਅਤੇ ਬਾਈ ਦਾ ਐਡ ਨੰਬਰ ਵੀਰੇ ਅਸੀਂ ਚਲਾਉਣੇ ਆ, ਜੇ ਵੱਧ ਤੋਂ ਵੱਧ ਜਾਣਕਾਰੀ ਲੈਣੀ ਆ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਆ। ਅਤੇ ਇੱਥੇ ਸਾਰਾ ਏ ਤੋਂ ਲੈ ਕੇ ਜ਼ੈਡ ਸਮਾਨ ਮਿਲੂਗਾ ਵੀਰੇ। ਆਪਣਾ ਆਪਣਾ ਸੌ ਇੱਥੇ ਸ਼ੋ ਯਾਨੀ ਕਿ ਸਾਬਣ ਵਗੈਰਾ ਹੋ ਗਿਆ, ਸਾਰਾ ਏ ਤੋਂ ਲੈ ਕੇ ਜ਼ੈਡ, ਸ਼ੈਂਪੂ, ਜੋ ਵੀ ਚੀਜ਼ ਆ ਸਾਰੀ ਐਕਸੈਸਰੀ ਵਗੈਰਾ ਏ ਤੋਂ ਲੈ ਕੇ ਜ਼ੈਡ ਸਮਾਨ ਮਿਲੂਗਾ। ਅਤੇ ਆਪਾਂ ਬਾਈ, ਜੇ ਤੁਸੀਂ ਵੱਧ ਜਾਣਕਾਰੀ ਲੈਣੀ ਆ ਤਾਂ ਆਪਾਂ ਬਾਈ ਦਾ ਸੰਪਰਕ ਨੰਬਰ ਤੁਹਾਨੂੰ ਭੇਜ ਦਿੰਦੇ ਹਾਂ ਅਤੇ ਬਾਈ ਦੇ ਨਾਲ ਤੁਸੀਂ ਕਰੋ ਗੱਲਬਾਤ, ਠੀਕ ਹੈ। ਅਤੇ ਮੇਰਾ ਭਰਾ ਜੋ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਪਿੰਜਰਾ ਲੈਣਾ ਜਾਂ ਕੋਈ ਵੀ ਐਕਸੈਸਰੀ ਲੈਣੀ ਹੈ, ਪਿੰਜਰਾ ਲੈਣਾ, ਅਤੇ ਉਹ ਤੁਸੀਂ ਬਾਈ ਤੋਂ ਖਰੀਦ ਸਕਦੇ ਆ। ਇਹ ਦੁਕਾਨ ਆ ਬਾਬੇ ਅਰਜਨ ਸਿੱਖ ਦੀਆਂ ਦੁਕਾਨਾਂ ਦੇ ਵਿੱਚ ਇੱਕ ਨੰਬਰ ਦੁਕਾਨ ਖੁੱਲ੍ਹੀ ਹੈਗੀ, ਉੱਥੇ ਮੇਰਾ ਭਰਾ ਬਾਈ ਦਾ ਤੁਸੀਂ ਸੰਪਰਕ ਕਰ ਲਿਓ।
ਬਾਈ ਤੁਸੀਂ ਬਾਈ ਦਾ ਅਸੀਂ ਇਹ ਨੰਬਰ ਦੇਤਾ, ਤੁਸੀਂ ਉਹਦੇ ਤੇ ਸੰਪਰਕ ਕਰ ਸਕਦੇ ਆ। ਜੇ ਵੱਧ ਡਿਟੇਲ ਲੈਣੀ ਆ ਬਾਈ ਦੇ ਨਾਲ ਤੁਸੀਂ ਕਰੋ ਗੱਲਬਾਤ। ਲੋ ਦੋਸਤੋ, ਆਪਾਂ ਜਲਦੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ। ਜੇ ਹਾਂ ਵੀਡੀਓ ਪਾਉਣੀ ਆ ਤਾਂ ਮੈਨੂੰ ਵੀਡੀਓ ਸੈਂਡ ਕਰ ਸਕਦੇ ਆ, ਆਪਾਂ ਪਾ ਦਿਆ ਕਰਾਂਗੇ। ਤੇ ਦੋਸਤੋ ਜਲਦੀ ਮਿਲਦੇ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਰੱਬ ਰਾਖਾ, ਖੁਸ਼ ਰਿਹਾ ਕਰੋ, ਜ਼ਿੰਦਗੀ ਜਿੰਦਾਬਾਦ ਆ। ਓਕੇ ਜੀ, ਬਾਏ ਬਾਏ।